ਦੇਖ ਸਕਦੇ ਹੋ ਜੀ ਤਸਵੀਰਾਂ, ਜੋ ਕਿ ਅੱਜ ਕੈਂਡੀਡੇਟ ਭਾਰਤੀ ਕਿਸਾਨ ਯੂਨੀਅਨ ਵੱਲੋਂ ਵਿਰੋਧ ਕੀਤਾ ਜਾ ਰਿਹਾ ਹੈ। ਪਿੰਡ ਛਾਜਲੀ ਦੀਆਂ ਤਸਵੀਰਾਂ ਨੇ ਇਹ। ਦੋਸਤੋ, ਕਿਸਾਨ ਜਥੇਬੰਦੀਆਂ ਦੀ ਗਿਣਤੀ ਬਿਲਕੁਲ ਘੱਟ। ਪਿੰਡ ਛਾਜਲੀ ਦੇ ਵਿੱਚ ਅੱਜ ਅਰਵਿੰਦ ਖੰਨਾ B J P ਦੇ ਕੈਂਡੀਡੇਟ ਪਹੁੰਚੇ ਸੀਗੇ, ਪਰ ਅਸੀਂ ਦੂਰ ਦੂਰ ਸੰਗਰੂਰ, ਪਟਿਆਲੇ ਤੱਕ ਵਿਰੋਧ ਕਰਨ ਜਾਂਦੇ ਆਂਗੇ, ਪਰ ਇੱਥੇ ਵੀਹ ਪੱਚੀ ਬੰਦੇ ਸੀ ਸਿਰਫ। ਕਿਸਾਨਾਂ ਨੂੰ B J P ਦੇ ਕੈਂਡੀਡੇਟ ਨੇ ਹੱਥ ਖੜਾ ਕਰਕੇ ਐਨ ਵਧੀਆ ਪ੍ਰੋਗਰਾਮ ਕਰਕੇ, ਯਾਨੀ ਕਿ ਸਫਲ ਪ੍ਰੋਗਰਾਮ ਹੋਇਆ ਹੈ ਅਰਵਿੰਦ ਖੰਨਾ ਦਾ। ਪਰ ਅੱਜ ਕਿੱਥੇ ਗਏ? ਜਦੋਂ ਪਿੰਡ ਦੇ ਵਿੱਚ B J P ਦੇ ਕੈਂਡੀਡੇਟ ਦਾ ਆਇਆ ਤਾਂ ਕੋਈ ਕਿਸਾਨ ਕੋਈ ਖਾਸ ਨਹੀਂ ਦਿਖਿਆ। ਦੇਖ ਲਓ, ਸਿਰਫ ਵੀਹ ਪੱਚੀ ਝੰਡੇ ਤੁਹਾਨੂੰ ਨਜ਼ਰ ਆਉਂਦੇ ਨੇ, ਵੀਹ ਮਸਾਂ ਹੋਣੇ। ਬਾਕੀ ਆ ਸੁਣ ਲਓ ਨੌਜਵਾਨਾਂ ਤੋਂ ਗੱਲਬਾਤ। ਤੁਸੀਂ ਦੇਖ ਰਹੇ ਹੋ ਖੋਜ ਖਬਰ ਤੇ ਗੁਲਜ਼ਾਰ ਸਿੰਘ ਧਾਲੀਵਾਲ ਦੀ ground zero report. Video share ਜ਼ਰੂਰ ਕਰ ਦਿਓ। ਲਗਾਤਾਰ ਕਿਸਾਨਾਂ ਵੱਲੋਂ ਵੀ ਵਿਰੋਧ ਕੀਤਾ ਜਾ ਰਿਹਾ ਹੈ।
ਕਿਸਾਨਾਂ ਵੱਲੋਂ ਵਿਰੋਧ ਨਹੀਂ ਹੈ, ਜਥੇਬੰਦੀਆਂ ਵੱਲੋਂ ਵਿਰੋਧ ਹੈ। ਕਿਸਾਨ ਨਹੀਂ ਹੈ ਇਹਦੇ ਵਿੱਚ, ਇਹ ਭਗਵੰਤ ਮਾਨ ਦੇ ਜਥੇਬੰਦੀ ਹੈ ਜੋ ਵਿਰੋਧ ਕਰ ਰਹੇ ਹੈ।
ਗਏ ਨੇ ਘੇਰਨਾ।
ਹਾਂ।
ਆਪਦੇ ਪਿੰਡ ਘੇਰਦੇ ਨਹੀਂ, ਸੰਗਰੂਰ ਜਾ ਕੇ ਕੀ ਕਰੋਗੇ?
ਹਾਂ, ਬਿਲਕੁਲ।
ਹੈ ਪੀ ਕੇ ਚਾਹਾਂ ਮੁੜੇ ਆਏ ਉੱਥੋਂ, ਉਰੇ ਨਹੀਂ ਆਏ।
ਆਪਦੇ ਪਿੰਡ ਘੇਰਨ ਦਾ ਹੱਕ ਸੀ?
ਆਪਦੇ ਪਿੰਡ ਆਉਣ ਦਾ ਹੱਕ ਹੈ।
ਹੱਕ ਹੈ, ਬਿਲਕੁਲ ਜੀ। ਕਿਉਂ ਬਾਈ, ਹੱਕ ਹੈ ਪਿੰਡ 'ਚ ਸਾਰਿਆਂ ਨੂੰ?
ਪਿੰਡ 'ਚ ਤਾਂ ਹੱਕ ਆ ਬਈ।
ਬਿਲਕੁਲ। ਫਿਰ ਅੱਜ ਆਏ ਨਹੀਂ, ਫਿਰ ਕੀ ਕਹਿਣਾ ਚਾਹੁੰਦੇ ਹੋ?
ਇਹਦੇ ਬਾਰੇ ਹੁਣ ਕੀ ਕਹੀਏ ਯਾਰ, ਤੁਸੀਂ ਬਸ ਦੇਖਦੇ ਜਾਓ, ਛੇ ਮਹੀਨਿਆਂ 'ਚ ਇਹ ਜਥੇਬੰਦੀ ਖਤਮ ਹੋ ਜਾਊਗੀ, ਉਗਰਾਹਾਂ ਜਥੇਬੰਦੀ ਪਿੰਡ 'ਚੋਂ।
ਬਿਲਕੁਲ, ਹਾਂਜੀ।
ਕਹਿੰਦੇ ਤਾਹਾਂ ਤੋਂ ਉਹ ਕਮਾਊ, ਤਾਹਾਂ ਤੋਂ ਤਾਂ ਬੰਬੇ ਆਊਗਾ, ਹੋਰ ਕੀ ਆਊਗਾ?
ਹਾਂ, ਆਉਣਾ ਚਾਹੀਦਾ ਸੀ ਸਾਰੀਆਂ ਜਥੇਬੰਦੀਆਂ ਨੂੰ।
ਆਉਣਾ ਚਾਹੀਦਾ ਸੀ, ਕੁਝ ਵੀ ਨਹੀਂ ਹੈਗਾ। ਤੀਜਾ ਮੈਂ ਨਹੀਂ ਕਿਤੇ ਦਸਵੇਂ ਹਿੱਸੇ ਚੋਂ ਵੀ ਘੱਟ ਨੇ।
ਜਿੱਥੇ ਦਾ ਆਪਾਂ ਨੂੰ ਹੋਕਾ ਦਿੱਤਾ ਜਾਵੇ।
ਤੁਸੀਂ ਸਾਰੇ ਜਥੇਬੰਦੀਆਂ ਨੂੰ ਸੁਨੇਹੇ ਵੀ ਲਾ ਕੇ ਆਏ ਤੇ?
ਅੱਜ ਅਸੀਂ ਸਪੀਕਰਾਂ 'ਚ ਬੋਲਿਆ ਜੀ, ਇਹ ਤਾਂ ਸਭ ਤੋਂ ਵੱਡਾ ਸੁਨੇਹਾ ਹੈ।
ਠੀਕ ਹੈ।
ਕੱਲੇ ਕੱਲੇ ਘਰ ਦੇ ਵਿੱਚ ਬੰਦਾ ਕੋਈ ਵੀ ਨਹੀਂ ਜਾ ਸਕਦਾ ਜਦੋਂ।
ਨਾ, ਇੱਕ ਇਹ ਹੁੰਦਾ ਜੀ ਵੀ ਚਲੋ ਮੰਨ ਲਓ ਤੁਸੀਂ ਬੋਲਤਾ ਵੀ ਤੁਹਾਡੀ ਜਥੇਬੰਦੀ ਇਹ ਆਊਗੀ, ਤੁਸੀਂ ਦੂਜੇ ਜਥੇਬੰਦੀਆਂ ਨੂੰ ਸੁਨੇਹੇ ਲਾਏ ਸੀ?
ਲਾਇਆ ਸੁਨੇਹਾ ਉਗਰਾਹਾਂ ਵਾਲਿਆਂ ਨੂੰ।
ਹੈ?
ਉਗਰਾਹਾਂ ਵਾਲਿਆਂ ਨੂੰ ਸੁਨੇਹਾ ਲਾਇਆਗਾ।
ਅੱਛਾ।
ਪਾਰਕ ਚ, ਹਾਂ।
ਪਾਰਕ 'ਚ ਤੁਸੀਂ ਕਿਹਾ ਸੀ?
ਸਾਰੇ ਤੇ ਨਾਲ ਤੇ ਮੀਤੇ ਹੋਰੀ ਨਾਲ
ਉਹ ਕਹਿੰਦੇ ਕਹਿੰਦੇ ਉੱਤੋਂ ਸੁਨੇਹਾ ਆਊ ਸਾਨੂੰ, ਫੇਰ ਤੁਰਾਂਗਾ, ਅਸੀਂ ਨਹੀਂ ਕਰਦੇ।
ਠੀਕ। ਅੱਛਾ, ਉੱਤੋਂ ਸੁਨੇਹਾ ਆਊ।
ਪਤਾ ਨਹੀਂ ਕਿੱਥੋਂ ਆਊ, ਤਾਹਾਂ ਤੋਂ ਸੁਨੇਹਾ ਆਊ।
ਦੀਆਂ ਤਸਵੀਰਾਂ, ਦਰਖਤਾਂ ਦੇ ਆਲੇ ਦੁਆਲੇ ਅੱਗੇ ਵਧਣ ਦੀ ਕੋਸ਼ਿਸ਼ ਕਿਸਾਨਾਂ ਨੇ ਸ਼ੁਰੂ ਕਰ ਦਿੱਤੀ ਹੈ। ਦੇਖ ਸਕਦੇ ਹੋ ਤਸਵੀਰਾਂ, ਤੀਹ ਮਈ ਦੋ ਹਜ਼ਾਰ ਚੌਵੀ ਦੀਆਂ ਤਸਵੀਰਾਂ ਤੁਸੀਂ ਦੇਖ ਰਹੇ ਹੋ। ਅੱਜ ਚੋਣ ਪ੍ਰਚਾਰ ਦਾ ਆਖਰੀ ਦਿਨ ਹੈ, ਅੱਜ ਚੋਣ ਪ੍ਰਚਾਰ ਦਾ ਆਖਰੀ ਦਿਨ ਹੈ ਅੱਜ, ਤੇ B J P ਦੇ ਕੈਂਡੀਡੇਟ ਸੰਗਰੂਰ ਤੋਂ ਅਰਵਿੰਦ ਖੰਨਾ।
ਪੂਰੇ ਕਰੋ, ਪੂਰੇ ਕਰੋ, ਪੂਰੇ ਕਰੋ। ਕਿਸਾਨਾਂ ਨਾਲ ਕੀਤੇ ਵਾਅਦੇ ਪੂਰੇ ਕਰੋ, ਪੂਰੇ ਕਰੋ, ਪੂਰੇ ਕਰੋ।
ਦੇਖ ਸਕਦੇ ਹੋ ਜੀ ਤਸਵੀਰਾਂ, ਜੋ ਕਿ ਅੱਜ ਕੈਂਡੀਡੇਟ ਭਾਰਤੀ ਕਿਸਾਨ ਯੂਨੀਅਨ ਵੱਲੋਂ ਵਿਰੋਧ ਕੀਤਾ ਜਾ ਰਿਹਾ ਹੈ। ਪਿੰਡ ਛਾਜਲੀ ਦੀਆਂ ਤਸਵੀਰਾਂ ਨੇ ਇਹ। ਪਹੁੰਚ ਚੁੱਕੇ ਨੇ ਜੀ B J P ਦੇ ਕੈਂਡੀਡੇਟ ਅਰਵਿੰਦ ਖੰਨਾ ਜੀ।
ਹੱਕਾਂ ਲਈ ਜੋ ਲੜਦੇ ਲੋਕ ਮਜ਼ਦੂਰ ਮੋਰਚਾ ਜਿੰਦਾਬਾਦ।
ਇੱਧਰ ਆ ਸਾਹਮਣੇ। ਹਾਂ ਜੀ, ਜਿਵੇਂ ਸੰਗਰੂਰ ਦੇ ਵਿੱਚ ਕਿਸ ਤਰ੍ਹਾਂ ਦੇਖਦੇ ਹੋ, ਲਗਾਤਾਰ ਕਿਸਾਨਾਂ ਵੱਲੋਂ ਵਿਰੋਧ ਕੀਤਾ ਜਾ ਰਿਹਾ ਹੈ?
ਕਿਸਾਨਾਂ ਵੱਲੋਂ ਵਿਰੋਧ ਨਹੀਂ ਹੈ, ਜਥੇਬੰਦੀਆਂ ਵੱਲੋਂ ਵਿਰੋਧ ਹੈ, ਕਿਸਾਨ ਨਹੀਂ ਹੈ ਇਹਦੇ ਵਿੱਚ। ਇਹ ਭਗਵੰਤ ਮਾਨ ਦੇ ਜਥੇਬੰਦੀ ਹੈ ਜੋ ਵਿਰੋਧ ਕਰ ਰਹੇ ਹੈ।
ਵਿਰੋਧ ਕਰ ਰਿਹਾ ਹੈ। ਕਿਵੇਂ ਦੇਖਦੇ ਹੋ ਸੰਗਰੂਰ ਦੇ ਵੋਟਰਾਂ ਨੂੰ, ਵੀ ਦੇਣਗੇ ਸਾਥ ਪੂਰਾ?
ਮੋਦੀ ਸਾਹਿਬ ਦਾ ਪੂਰਾ ਸਾਥ ਦੇਣਗੇ, ਸਾਰੇ ਲਾਭ ਇਹਨਾਂ ਨੂੰ ਮੋਦੀ ਸਾਹਿਬ ਦੇ ਰਹੇ ਆ। ਪੰਜਾਬ ਦੇ ਲੋਕ ਬਿਲਕੁਲ ਮੋਦੀ ਦੇ ਹੱਕ 'ਚ ਹੈ ਔਰ ਮੋਦੀ ਨੂੰ ਬਹੁਤ ਵੱਡੇ ਪੱਧਰ ਤੇ ਇਹਨਾਂ ਨੇ ਵੋਟਾਂ ਪਾਣੀ ਹੈ।
ਜੋ ਕਿਸਾਨ ਬਾਹਰ ਮੰਗਾਂ ਰੱਖ ਰਹੇ ਨੇ,
ਤੂੰ ਫਿਰ ਕਿਸਾਨ ਕਹੀ ਜਾ ਰਿਹਾ, ਜਥੇਬੰਦੀ ਹੈ, ਕਿਸਾਨ ਨਹੀਂ ਹੈ।
ਚਲੋ ਜਥੇਬੰਦੀਆਂ ਜੋ ਮੰਗਾਂ ਰੱਖ ਰਹੀਆਂ ਨੇ, ਉਹ ਜਾਇਜ਼ ਨੇ ਕਿ ਨਜਾਇਜ਼ ਨੇ?
ਹਾਂ। ਕੌਣ ਸੀ ਮੰਗ ਹੈ? ਆਪਾਂ ਉਹਨਾਂ ਤੋਂ ਦੱਸੋ ਮੰਗ ਕੀ ਹੈ, ਮੰਗ ਕੀ ਹੈ?
ਐਮਐਸਪੀ ਦੀ।
ਐਮਐਸਪੀ ਤਾਂ ਆਪਾਂ ਦੇ ਰਹੇ ਹਾਂ, ਸੱਤ ਫਸਲਾਂ ਤੇ ਦੇਣ ਲਈ ਤਿਆਰ ਹੈ। ਪ- ਪੰਜਾਬ ਦੇ ਵਿੱਚ ਅੱਠਵੀਂ ਫਸਲ ਨਹੀਂ ਉਗਦੀ, ਆਪਾਂ ਤਾਂ ਦੇਣ ਲਈ ਤਿਆਰ ਹੈ।
ਤੇ
ਸੱਤ ਫਸਲਾਂ ਤੇ ਲੋ ਐਮਐਸਪੀ, ਇਹ ਮਨਾ ਕਰਦੇ, ਆਪਾਂ ਤਾਂ ਦੇਣ ਲਈ ਤਿਆਰ ਹੈ।
ਫਿਰ ਇਹ ਮਨਾ ਕਿਉਂ, ਕੋਈ ਪਤਾ ਲੱਗਿਆ ਗੱਲ?
ਇਹਨਾਂ ਨੂੰ ਪੁੱਛੋ, ਮੈਨੂੰ ਕੀ ਪੁੱਛ ਰਹੇ ਹੋ? ਆਪਾਂ ਸੱਤ ਫਸਲਾਂ ਤੇ ਐਮਐਸਪੀ ਦੇਣ ਲਈ ਤਿਆਰ ਹੈ, ਇਹ ਉਸ ਗੱਲ ਨੂੰ ਸਵੀਕਾਰ ਨਹੀਂ ਕਰ ਰਹੇ। ਦੂਜੀ ਗੱਲ ਹੈ, ਭਗਵੰਤ ਮਾਨ ਸਾਹਿਬ ਨੇ ਇਲੈਕਸ਼ਨ ਤੋਂ ਪਹਿਲਾਂ ਇਹਨਾਂ ਨੇ ਵਾਅਦਾ ਕੀਤਾ ਸੀ ਬਾਈ ਫਸਲਾਂ ਤੇ ਐਮਐਸਪੀ ਦੇਣ ਦਾ, ਉਹਨੇ ਤਾਂ ਦਿੱਤਾ ਨਹੀਂ, ਉਹਦਾ ਕਰਾ ਕਿਉਂ ਨਹੀਂ ਹੋ ਰਿਹਾ? ਕੇਂਦਰ ਸਰਕਾਰ ਸੱਤ ਫਸਲਾਂ ਤੇ ਕਿਸਾਨ ਭਰਾਵਾਂ ਨੂੰ ਐਮਐਸਪੀ ਦੇਣ ਲਈ ਤਿਆਰ ਹੈ। ਕਿਸਾਨ ਉਸ ਗੱਲ ਨੂੰ ਸਵੀਕਾਰ ਕਰਦੇ ਹੈ, ਪਰ ਇਹ ਜਥੇਬੰਦੀ ਨਹੀਂ ਕਰਦੇ। ਗਲਤੀ ਤਾਂ ਜਥੇਬੰਦੀ ਦੀ ਹੈ।
ਸਰ, ਕਿੰਨੀਆਂ ਸੀਟਾਂ ਆ ਰਹੀਆਂ ਨੇ ਆਲ ਇੰਡੀਆ ਚੋਂ ਮੋਦੀ ਸਾਹਿਬ ਨੂੰ ਜੀ?
ਚਾਰ ਸੌ ਪਲੱਸ।
ਚਾਰ ਸੌ ਪਲੱਸ ਜੀ। ਪੰਜਾਬ ਚੋਂ ਜੀ?
ਤੇਰਾਂ ਤੋਂ ਤੇਰਾਂ।
Very good.
ਤੇ ਮੇਨ ਦੋ ਚਾਰ ਸ਼ਬਦਾਂ ਚ ਮੈਨੀਫੈਸਟੋ ਮੇਨ ਕੀ ਆ ਜਿਹੜੇ ਹੁਣ ਚੋਣਾਂ ਦੇ ਵਿੱਚ ਚੱਲੇ ਹੋਏ ਆ?
ਰੋਜ਼ਗਾਰੀ, ਪੰਜਾਬ ਖਾ- ਵਿਛੜ ਗਿਆ ਸਾਡਾ। ਪੰਜਾਬ ਦੇ ਵਿੱਚ ਰੋਜ਼ਗਾਰੀ ਪੈਦਾ ਕਰਨੀ ਬਹੁਤ ਜ਼ਰੂਰੀ ਹੈ, ਖਾਸ ਕਰਕੇ ਸਾਡੇ ਲੋਕ ਸਭਾ ਖੇਤਰ ਸੰਗਰੂਰ ਦੇ ਵਿੱਚ।
ਕਿਸਾਨਾਂ ਦੀ ਗਿਣਤੀ ਘੱਟ ਹੋਣ ਕਾਰਨ ਕਹਿ ਸਕਦੇ ਹਾਂ, ਤੇ ਜੋ ਕਿ ਅਰਵਿੰਦ ਖੰਨਾ ਜੀ ਬੀਜੇਪੀ ਦੇ ਕੈਂਡੀਡੇਟ ਆਪਦਾ ਪ੍ਰੋਗਰਾਮ ਪੂਰਾ ਕਰਨ ਦੇ ਵਿੱਚ ਕਾਮਯਾਬ ਹੋ ਗਏ। ਦੇਖ ਸਕਦੇ ਹੋ ਜੀ, ਕਿਸਾਨ ਜਥੇਬੰਦੀਆਂ ਨੂੰ ਹੱਥ ਖੜਾ ਕਰਕੇ ਅਰਵਿੰਦ ਖੰਨਾ ਜੀ ਚੱਲੇ ਨੇ। ਕਿਸਾਨ ਜਥੇਬੰਦੀਆਂ ਨੂੰ ਹੱਥ ਖੜਾ ਕਰਕੇ ਜੇ ਕਹਿ ਦਈਏ ਜਾ ਰਹੇ ਨੇ। ਕਿਸਾਨਾਂ ਦੀ ਗਿਣਤੀ ਪਿੰਡ ਛਾਜਲੀ 'ਚ ਘੱਟ ਹੋਣ ਕਰਕੇ ਜੋ ਕਿ ਵਿਰੋਧ ਕਰਨ ਆਏ ਸੀਗੇ, ਦੇਖ ਸਕਦੇ ਹੋ ਕਿਸਾਨਾਂ ਨੂੰ ਇੱਕ ਪਾਸੇ ਕਹਿ ਦਈਏ ਜੇ ਰੋਕ ਕੇ ਰੱਖਿਆ ਹੋਇਆ, ਤੇ ਅਰਵਿੰਦ ਖੰਨਾ ਪ੍ਰੋਗਰਾਮ ਸਫਲ ਤਰੀਕੇ ਨਾਲ ਕਰਕੇ ਜਾ ਰਹੇ ਨੇ।